ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਸਵੇਰ ਦੇ ਸੱਤ ਵੱਜ ਗਏ ਨੇ, ਪੰਜ ਚਾਰ ਕੁ ਮਿੰਟ ਉੱਤੇ ਹੋਏ ਨੇਗੇ। ਬਹੁਤ ਸਾਰੇ ਆਪਾਂ ਨੇ ਕੰਮ ਕਰ ਲਏ ਨੇ, ਬਹੁਤ ਸਾਰੇ ਰਹਿੰਦੇ ਨੇਗੇ। ਤੇ ਗਰਮੀ ਬਹੁਤ ਆ, ਬੱਦਲਵਾਈ ਵੀ ਹੈਗੀ ਆ, ਤੁਹਾਨੂੰ ਬੱਦਲ ਦਿਸਦੇ ਹੋਣਗੇ, ਮੀਂਹ ਆਇਆ ਲੱਗਦਾ, ਬਿੰਦਾ ਝੱਟ ਆਇਆ, ਭੂਰ ਜਿਹੀ ਡਿੱਗੀ ਜਾਂਦੀ ਆ। ਹਾਂ, ਪੰਦਰਾਂ ਸਾਉਣ ਤੱਕ ਤਾਂ ਇੰਨੀਆਂ ਧੁੱਪਾਂ ਪਈਆਂ, ਇੰਨੀ ਗਰਮੀ ਪਈ। ਪੰਦਰਾਂ ਜਿੱਦਣ ਪੰਦਰਾਂ ਸਾਉਣ ਹੋਇਆ ਬੁੱਧਵਾਰ ਦਾ, ਮੰਗ ਬੁੱਧਵਾਰ ਦੀ ਸੰਗਰਾਂਦ ਤੇ ਮੰਗਲਵਾਰ ਦੇ ਬੱਦਲਵਾਈ ਹੋਈ ਆ, ਚੱਜ ਨਾਲ ਧੁੱਪ ਨਹੀਂ ਨਿਕਲੀ। ਵਿਹੜੇ 'ਚ ਆਪਣੇ ਹਰੇਵਾਈ ਲੱਗਣੀ ਸ਼ੁਰੂ ਹੋ ਗਈ, ਕਿਉਂਕਿ ਕਿਣਮਣ ਕਣੀ ਜੀ ਨਾਲ ਵਿਹੜਾ ਗਿੱਲਾ ਰਹਿੰਦਾ ਹੈਗਾ, ਹਰੇਵਾਈ ਜੀ ਲੱਗਣੀ ਸ਼ੁਰੂ ਹੋ ਗਈ ਹੈ। ਤੇ ਭਾਂਡੇ ਭੁੰਡੇ ਆਪਾਂ ਨੇ ਸਾਰੇ ਸਾਫ਼ ਕਰ ਦਿੱਤੇ ਨੇ, ਰੋਟੀ ਵੀ ਬਣ ਗਈ ਹੈ, ਝਾੜੂ ਵੀ ਲੱਗ ਗਿਆ, ਪੋਚੇ ਰਹਿੰਦੇ ਨੇ, ਕੱਪੜੇ ਨੇ ਮਸ਼ੀਨ ਦੇ ਵਿੱਚ ਪਾਏ ਹੋਏ ਨੇਗੇ। ਤੇ ਬਸ ਆਪਾਂ ਇਸ ਤਰ੍ਹਾਂ ਕੰਮ ਕਰਦੇ ਰਹਿਣਾ। ਸੈਰ ਸਰਦਾਰ ਜੀ ਨਵਾਉਂਦੇ ਨੇ ਮੱਝਾਂ, ਤੇ ਮੈਂ ਗੋਹਾ ਗੂਹਾ ਸਿੱਟੂ, ਕੱਖ ਪਾਉਂ, ਖੁਰਲੀਆਂ ਸਾਫ਼ ਕਰੂੰ, ਪੋਚੇ ਲਾਊਂ, ਉਧਰੋਂ ਮਸ਼ੀਨ ਦੇ ਵਿੱਚ ਕੱਪੜੇ ਧੋਤੇ ਜਾਣਗੇ, ਫਿਰ ਕੱਢ ਕੇ ਪਾ ਦਾਂਗੇ। ਇਹੋ ਜਿਹੇ ਵੇਲੇ ਚੱਕਦੇ ਹਾਂ, ਸਵੇਰੇ ਵੇਲੇ ਮਸਰੀ ਜੀ ਬਾਹਲੀ ਹੋ ਜਾਂਦੀ ਹੈਗੀ, ਫਿਰ ਮੈਂ ਅੰਦਰ ਕੱਢਦੀਆਂ ਨੇ ਚੱਕੇ ਤੋਂ, ਜਦੋਂ ਨਵਾਉਣੀਆਂ ਨੇ ਬਾਹਰੇ ਕੱਢਣੀਆਂ ਨੇ, ਉਰੋਂ ਹੀ ਚੱਕ ਦਿਆਂਗੇ। ਹਜੇ ਤੱਕ ਤਾਂ ਜਿੱਦੇ ਦੀ ਅਸੀਂ ਜਾਲੀ ਲਾਈ ਆ, ਖੁੱਲ ਕੋਈ ਪਸ਼ੂ ਨਹੀਂ ਖੁੱਲਿਆ। ਜਿੱਦੇ ਖੁੱਲ ਗਈ ਉਹਦੇ ਮੱਛਰਦਾਨੀ ਦੀ ਖੈਰ ਨਹੀਂ ਹੈਗੀ, ਜਾਲੀ ਦੀ ਉਹਦੇ ਦੀ ਖੈਰ ਨਹੀਂ ਹੈਗੀ, ਸਾਰੀ ਪਾਟ ਦੇਣਗੇ। ਪਰ ਨਵੀਂ ਸਿਉਂਤੀ ਤੀ, ਦੋ, ਦੋ ਦਿਨ ਹੋਏ ਤੀ ਲਾਈ ਨੂੰ, ਸਾਰੇ ਪਾੜਤੀ ਸੀਗੀ। ਐਤਕੀਂ ਉਹੀ ਸਿਉਂਤ ਧੋ ਕੇ ਲਾ ਲਈ, ਕਈ ਥਾਵਾਂ ਤੋਂ ਪਾੜਤੀ ਸੀ ਤੇ ਉਹ ਲਾਈ। ਅਰੇ ਹੁਣ ਸਾਰੀਆਂ ਅੱਚ ਵੀ ਕਰਨਗੀਆਂ ਵੀ ਸਾਨੂੰ ਬਾਹਰੇ ਕੱਢ ਛੇਤੀ। ਇਹ ਬੰਨੀਆਂ ਹੋਈਆਂ ਨੇ ਰਾਤ ਕੱਲ੍ਹ ਛੇ ਵਜੇ ਦੀਆਂ ਬੰਨੀਆਂ ਹੋਈਆਂ ਨੇ, ਸੱਤ ਵੱਜ ਕੇ ਬਾਰਾਂ ਤੇਰਾਂ ਘੰਟੇ ਹੋ ਗਏ ਇਹਨਾਂ ਨੂੰ ਬੰਨੀਆਂ ਨੂੰ। ਅੰਦਰ ਅੰਦਰ ਤਾਂ ਕੋਈ ਗਰਮੀ ਹੈ ਨਹੀਂ, ਕਿਉਂਕਿ ਪੱਖੇ ਨੇ, ਕੂਲਰ ਹੈਗਾ, ਤੇ ਬਸ ਇਹਨਾਂ ਨੂੰ ਨਹਾਉਣ ਦੀ ਅੱਚ ਵੀ ਹੋ ਜਾਂਦੀ ਹੈ ਇਹ ਵੇਲੇ, ਪਾਣੀ ਪੀਣ ਦੀ ਵੀ ਛੇਤੀ ਪਾਣੀ ਪੀ ਲਈਏ, ਨਹਾ ਲਈਏ। ਤੇ ਮੌਸਮ ਖਰਾਬ ਹੈਗਾ, ਕੀ ਕਰੀਏ ਇਹਦਾ। ਕੱਪੜੇ ਵੀ ਨਹੀਂ ਸਮਾਰ ਕੇ, ਸਿੱਲ ਜਿਹੀ ਜਾਂਦੀ ਕੱਪੜਿਆਂ 'ਚੋਂ, ਤੇ ਕੱਪੜਿਆਂ 'ਚ ਸਿੱਲ ਨਹੀਂ ਜਾਂਦੀ ਹੈਗੀ। ਮੈਂ ਇੱਧਰ ਪੋਚੇ ਲਾ ਲੈਣੀ ਆ ਇੰਨੇ, ਜਦੋਂ ਮੱਝਾਂ ਨਮਾ ਤੇ ਫਿਰ ਖੁਰਲੀਆਂ ਸੰਭਰ ਦੂੰ, ਨਾ ਗੋਹਾ ਸਿੱਟ ਲੂੰ, ਨਾ ਇਹ ਕੱਖ ਪਾ ਦੂੰ, ਤੇ ਇੰਨੇ ਇੱਧਰ ਪੋਚੇ ਪੂਚੇ ਲਾ ਲੈਣੀ ਆ।
ਰਸੋਈ ਦਾ ਕੰਮ ਆਪਣਾ ਨਿਬੜ ਗਿਆ। ਸਬਜ਼ੀ ਬਣਾਈ ਤੀ ਭਿੰਡੀਆਂ ਤੇ ਰਾਤ ਆਲੂ ਬੈਂਗਣੀ ਦੁੱਧ ਵਾਲੇ, ਹਰੀ ਮਿਰਚ ਮਿਕਸ ਬਣਾਏ ਸੀਗੇ। ਤੇ ਹੁਣ ਬਸ ਸਫਾਈਆਂ ਦਾ ਕੰਮ ਰਹਿ ਗਿਆ। ਤੇ ਕੱਦੂ ਅੱਜ ਬੀਬੀ ਦੇ ਭਤੀਜਾ ਭਰਜਾਈ ਕੈਨੇਡਾ ਤੋਂ ਆਏ ਨੇ ਤੜਕੇ ਪੰਜ ਵਜੇ। ਸੈਰ ਬੀਬੀ ਤਾਂ ਅੱਜ ਸੁਨਾਮ ਜਾਵੇ ਉਹਨਾਂ ਨੂੰ ਮਿਲਣ ਲਈ। ਅਸੀਂ ਫੇਰ ਜਾ ਆਵਾਂਗੇ। ਚਲ ਜਿੱਦਾਂ ਅਮਰਤ ਕੋਲੇ ਗਏ, ਅਮਰਤ ਫੋਨ ਕਰੀ ਜਾਂਦੀ ਹੈ, ਕਹਿੰਦੇ ਰੱਖੜੀ ਬੰਨਣ ਆਇਓ, ਉਹਦੇ ਜਾ ਆਵਾਂਗੇ, ਮਿਲ ਆਵਾਂਗੇ। ਲੋ ਜੀ, ਆਪਣੀ ਬਾੜੀ ਸਾਫ਼ ਸਾਫ਼ ਹੋ ਗਈ, ਕੱਖ ਕੰਡਾ ਸਾਰਾ ਨਿਕਲ ਗਿਆ ਚੋਂ। ਲੋ ਜੀ, ਟਾਈਮ ਹੈ ਦਸ ਵੱਜ ਗਏ। ਆਪਾਂ ਨੇ ਪੋਚੇ ਪੁੱਚੇ ਲਾ ਲਏ ਨੇ ਸਾਰੇ, ਅੰਦਰ ਬਾਹਰ ਸਫਾਈਆਂ ਕਰ ਲਈਆਂ ਨੇ, ਕੱਪੜੇ ਧੋ ਕੇ ਪਾ ਦਿੱਤੇ ਨੇ। ਉਹ ਤੋਂ ਬਾਅਦ ਨਾ ਮੱਝਾਂ ਨਮਾਉਣ ਵੇਲੇ ਮੀਂਹ ਆ ਗਿਆ। ਮੀਂਹ ਪੈਂਦੇ ਚ ਹੀ ਸਰਦਾਰ ਜੀ ਨੇ ਮੱਝਾਂ ਨਮਾਈਆਂ, ਮੀਂਹ ਪੈਂਦੇ ਚ ਹੀ ਮੈਂ ਆਪਦਾ ਕੰਮ ਕਰਿਆ, ਗੋਹਾ ਕੂੜਾ ਖੁਰਲੀਆਂ ਵਗੈਰਾ ਸੰਭਰੀਆਂ। ਤੇ ਹਜੇ ਖੁਰਲੀਆਂ ਚ ਚਾਰ ਪਾਉਣ ਵਾਲਾ ਰਹਿੰਦਾ, ਸਰਦਾਰ ਜੀ ਵਗ ਖੇਤ। ਆ ਗੰਢ ਖੋਲ ਦਿਆਂਗੀ ਤੇ ਲਿਬੜੇ ਤਿਬੜੇ ਪਿਆਂਗੇ, ਤਾਂ ਕਰਕੇ ਦੂਜੇ ਕੈਂ ਬੈਕ ਕੈਮਰੇ ਨਾਲ ਵੀਡੀਓ ਬਣ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਝਾੜ ਦੇ ਕੰਮ ਇਹੋ ਜਿਹੇ ਹੁੰਦੇ ਨੇ, ਕਚਲ ਘਾਣ ਹੋਇਆ ਪਿਆ ਗਾ ਵਿਹੜੇ 'ਚ। ਕੰਮ ਆਪਣੇ ਤਕਰੀਬਨ ਹੋ ਗਏ ਨੇ ਸਾਰੇ ਤੇ ਮੈਂ ਹੀ ਨਹਾਉਣ ਵਾਲੀ ਰਹਿਣੀ ਆ। ਇੱਧਰ ਵੀ ਪੋਚਾ ਪੂਚਾ ਲੱਗ ਗਿਆ, ਸੁੱਕ ਜੂ। ਬਾਸੜ ਜੀ ਪੈ ਗਈ, ਮੈਂ ਫਿਰ ਮੈਂ ਲਾਈ ਦਿੱਤਾ ਪੋਚਾ। ਤੇ ਹੁਣ ਪਾਉਣੇ ਆਪਾਂ ਖੁਰਲੀਆਂ 'ਚ ਕੱਖ ਤੇ ਲੇਟੀ ਲੂਟੀ ਕੱਢੀ ਪਈ ਆ ਬੱਠਲ 'ਚ, ਭਿਉਂ ਕੇ ਢੱਕਦੇ ਆ ਉਹਨੂੰ। ਤੇ ਕੱਟੀ ਦੇ ਅੱਜ ਮੈਂ ਸੰਗਲ ਪਾਤਾ, ਰੱਸਾ ਥੋੜਾ ਤੇ ਨਹਾ ਕੇ ਬਹਿ ਗਈਆਂ। ਆਹ ਮੱਝ ਤਾਂ ਸਾਡੇ ਨਹਾਉਣ ਸਾਰ ਬਹਿ ਜਾਂਦੇ ਗਿੱਲੇ ਪਿੰਡੇ ਨਾਲ, ਹੋਰੀ ਲਿਬੜ ਜਾਂਦੀ, ਬਾਹਰ ਲਿਬੜਦੀ ਆ। ਆਹ ਆਪਾਂ ਢੇਰ ਲਾਈ ਜਾਂਦੇ ਆ ਕਾਗਜ਼ਾਂ ਦਾ। ਪਹਿਲਾਂ ਖਾਸੇ ਕਾਗਜ਼ ਹੋ ਗਏ ਤੇ ਉਹ ਮਚਾ ਤੇ ਸੀਗੇ ਅਚਾਰ ਵਾਲੇ, ਗੰਢਾਂ ਵਾਲੇ, ਤੇ ਫਿਰ ਆਪਾਂ ਇਕੱਠੇ ਮਚਾ ਦੇਵਾਂਗੇ। ਜਦੋਂ ਪੰਜ ਸੱਤ ਇਕੱਠੇ ਹੋ ਜਾਂਦੇ ਨੇ ਫਿਰ ਮਚਾ ਦਿੰਦੇ ਆਂਗੇ। ਤੇ ਲੋ ਜੀ, ਸਾਰਾ ਤਕਰੀਬਨ ਹੋ ਗਿਆ ਕੰਮ। ਉਹ ਦੁਬਾਰਾ ਮੈਂ ਵੇਲਾ ਚ ਵਗ ਗਈ ਤੇ ਚਾਰ ਕਦੂ ਤੜਕੇ ਤੋਂ ਤੋੜੇ, ਚਾਰ ਤਿੰਨ ਚਾਰ ਫੇਰ ਪੱਕੇ ਜਿੱਥੇ ਆ ਗਏ। ਉਹ ਪਹਿਲੀਆਂ ਵੇਲਾਂ ਦੇਖੋ ਕਿੰਨਾ ਕਾਹੂ ਕੱਪ ਹੋਇਆ ਪਿਆ ਉਹ ਉੱਥੇ, ਉਹ ਚ ਪੱਕੇ ਕੱਦੂ ਥੇ ਆ ਗਏ, ਉਹ ਚੀਰ ਕੇ ਮੱਝਾਂ ਨੂੰ ਪਾਏ ਨੇਗੇ। ਇਸ ਤਰ੍ਹਾਂ ਹੀ ਕੰਮ ਵੱਧ ਜਾਂਦਾ ਗਾ। ਉਹ ਛੱਲੀਆਂ ਮੀਂਹ ਚ ਕੱਲ ਭਿੱਜ ਗਈਆਂ, ਅੱਜ ਭਿੱਜ ਗਈਆਂ, ਆਈਆਂ ਕੰਮ। ਚਲੋ ਆਪਾਂ ਕੱਖ ਪਾ ਦਈਏ ਮੱਝਾਂ ਨੂੰ। ਤੇ ਮੌਸਮ ਬਦਲਿਆ ਬਦਲਿਆ ਫੇਰ ਵੀ ਆਊਗਾ ਮੀਂਹ। ਇਹ ਤੋਂ ਪਹਿਲਾਂ ਦੋ ਝੱਟਾਂ ਤਾਂ ਮੀਂਹ ਦੀਆਂ ਲੱਗ ਗਈਆਂ, ਤੀਜੀ ਝੱਟ ਆਉਣ ਨੂੰ ਤਿਆਰ ਹੈ। ਤੁਸੀਂ ਆਪਦੇ ਵਿਊ ਦੱਸਿਓ ਜੀ, ਠੀਕ ਹੈ। ਗਰਮੀ ਇੰਨੀ ਹੋ ਰਹੀ ਹੈ। ਲੋ ਜੀ, ਟਾਈਮ ਹੈ ਸਾਢੇ ਚਾਰ ਤੋਂ ਉੱਪਰ ਹੋ ਗਿਆ। ਦੇਖੋ ਮੱਝਾਂ ਆਏ ਆਰਾਮ ਨਾਲ ਬੈਠੀਆਂ ਨੇ, ਕੋਈ ਇਹਨਾਂ ਨੂੰ ਕੱਖਾਂ ਦੀ ਪਰਵਾਹ ਨਹੀਂ ਹੈਗੀ, ਕੱਖਾਂ ਦੀ ਪਰਵਾਹ ਨਹੀਂ। ਸੁਖਮਨ ਹੋਰੀ ਆਈਆਂ ਸੀ, ਮੈਂ ਕਿਹਾ ਚਲੋ ਇਹਨਾਂ ਨੇ ਚਾਹ ਪੀ ਲਈ, ਟਿਫਨ ਬੀਬੀ ਨੇ ਮਾਂਜ ਤੇ, ਤੇ ਮੈਂ ਕਿਹਾ ਚਲੋ ਮੈਂ ਵਰਦੀ ਮਸ਼ੀਨ 'ਚ ਹੀ ਪਾ ਦੇਣੀ ਆ ਹਨਾ। ਤੇ ਵਰਦੀ ਮਸ਼ੀਨ 'ਚ ਪਾ ਕੇ ਆਪਾਂ ਬਸ ਮੱਝਾਂ ਮੁੱਝਾਂ ਬਣ ਗਿਆ ਹੁਣ ਤੇ ਵਰਦੀ ਧੋ ਕੇ ਅੰਦਰ ਹੀ ਪਾ ਦੇਵਾਂ। ਮੂੰਹ ਤਾਂ ਤੜਕੇ ਨੂੰ ਹਨਾ ਸੁਖਮਨ ਨਾ ਧੋ ਦੀ ਤੜਕੇ ਐਤਵਾਰ ਚ, ਪਰ ਫਿਰ ਐ ਨਹੀਂ ਪਤਾ ਝੜੀ ਲੱਗ ਜੇ। ਕਈ ਤਰਪਾਈ ਸੁੱਕਣੀ ਪਈ ਫਿਰ ਕੱਲ ਨੂੰ ਤਰਪਾਈ ਤਰਪੂਈ ਕਰਕੇ ਪ੍ਰੈਸ ਕਰ ਦੇ। ਆਹ ਢੱਕਣ ਦੇ ਉੱਤੇ ਮੈਂ ਬੰਦ ਕਰਨਾ। ਅੱਜ ਬਾਈ ਦਿਨ ਹੋ ਗਏ ਆਪਣੀ ਮੱਝ ਸੂਈ ਨੂੰ, ਕੱਟੀ ਕੱਖ ਖਾਣ ਨਹੀਂ ਲੱਗੀ। ਅੱਜ ਮੈਂ ਦੁੱਧ ਘੱਟ ਛੱਡੂੰਗੀ, ਫੇਰ ਕੱਖ ਕੱਖ ਖਾਣ ਲੱਗੀ। ਮੈਨੂੰ ਫੇਰ ਤਰਸ ਜਾ ਆ ਜਾਂਦਾ ਵਿਚਾਰੀ ਤੇ ਵੀ। ਸਬਜ਼ੀ ਆਪਾਂ ਨੇ ਬਣਾ ਲਈ, ਮੀਂਹ ਪੈਂਦੇ ਚ ਮੈਂ ਕੱਟ ਲਈ ਸੀਗੀ ਉਦੋਂ। ਐਡੂ ਪਹਿਲਾਂ ਤਿੰਨ ਝੱਟਾਂ ਲਾ ਚੁੱਕਿਆ ਮੀਂਹ। ਖੜੇ ਹੋਇਆ ਲਾੜੀ ਓਏ। ਪਹਿਲਾਂ ਮੂੰਹ ਨਹੀਂ ਬੰਨਣ ਤੇ ਇਹ ਬਹੁਤ ਹੀ ਖਰਾਬ ਆ ਸਾਡੀ ਝੋਟੀ, ਇੰਨੀ ਕੌੜ ਹੈ ਨਾ ਇਹ, ਬਹੁਤ ਜ਼ਿਆਦਾ ਕੌੜ ਆ। ਕੌੜ ਪਸ਼ੂ ਦਾ ਵੀ ਬਹੁਤ ਔਖਾ ਹੋ ਜਾਂਦਾ, ਜਿੰਨਾ ਭਲਾ ਦੀ ਕੌੜ ਪਸ਼ੂ ਹੈਗੀ ਉਹਨਾਂ ਨੂੰ। ਆ ਜਾ ਮੈਂ ਗਾ ਝੋਲੇ ਚ ਮੂਤ ਕਰ ਹਰ। ਅੱਜ ਤਾਂ ਮੈਂ ਦੇਖੀ ਵੀ ਭਿਉਣ ਨੂੰ ਭੁੱਲ ਗਈ ਇਹਨਾਂ ਦੀ ਬੱਠਲ ਚ ਕੱਢ ਕੇ। ਸਵੇਰੇ ਪਤਾ ਨੀ ਕੀ ਕਰਨ ਲੱਗੀ, ਮੀਂਹ ਆ ਗਿਆ ਜੀ। ਹਾਂ ਤੂੰ ਖਾ ਲੈ ਮੈਡਮ ਜੀ ਕੱਖ, ਕਾਹਤੋਂ ਨੀ ਖਾਂਦੀ? ਗੁੜ ਲਿਆਉਣੀ ਤੈਨੂੰ, ਗੁੜ ਚਟਾਉਣੀ। ਆਪਣੇ ਚਾਰ ਅੱਜ ਮੈਂ ਚਾਰਾਂ ਦੀ ਪਾ ਕੇ ਮੈਂ ਕਿਹਾ ਦੋ ਬੱਠਲਾਂ 'ਚ ਭਿਉਂ ਦੂੰਗੀ। ਔਰ ਮੈਂ ਤੜਕੇ ਵੀਡੀਓ 'ਚ ਵੀ ਕਿਹਾ, ਮੈਂ ਕਿਹਾ ਮੈਂ ਰੇਤੀ ਭਿਉਣੀ ਆ, ਫੇਰ ਭੁੱਲ ਗਈ, ਹੁਣ ਯਾਦ ਆਈ ਆ ਜੀ। ਪੁੱਤ ਹੈ ਖੇਤ 'ਚ ਨਾ ਰੇਤਾ ਪਾ ਪੁੱਤ, ਇੱਧਰ ਨੂੰ ਕਰ ਲੈ, ਹੋਰ ਭਮਾ ਲਾ ਟੂਟੀ। ਆਹ ਬੱਠਲ ਇਸ ਤਰ੍ਹਾਂ ਹੀ ਧਰ ਭਰ ਰੱਖਿਆ ਮੈਂ ਪੈਰ ਪੂਰ ਧੋਣ ਨੂੰ। ਅੱਜ ਗਾਰਾ ਵਾਲਾ ਹੋਇਆ ਪਿਆ ਕੱਚੇ ਵਿਹੜੇ 'ਚ ਸਾਡੇ।
ਆ ਖੁੱਲ ਗਈ।
ਖੋਲਤੀ ਨਹੀਂ ਹਟੀ, ਦੱਬ ਦੇ ਇਹਨੂੰ ਤਾਹਾਂ ਤੋਂ। ਹਟਾ ਇੱਧਰ, ਮੇਰਾ ਕੰਮ ਵਧਾਉਣ ਨੂੰ ਰੋਡੀਏ।
ਬੰਦ ਕਰਨ ਵਾਲੀ ਆ, ਨਹੀਂ ਇਹ ਖੁੱਲੀ ਜਾਊਗਾ।
ਚੱਕ ਕਿਉਂ ਤੇ ਲੈ ਕੇ ਥੱਲੇ ਦੀ ਦੋ ਘੰਟੇ ਨੂੰ ਚਾਰ ਦੀ ਪਾਣੀ ਫੇਰ ਲੱਗ ਗਿਆ, ਪਰ ਬੱਠਲ ਨਾ ਭੱਜ ਲੇਟੀ ਵਾਲਾ ਪਾਣੀ ਨਾਲ ਹਨਾ ਅੰਦਰ ਨਾ ਕਰ।
ਮੀਂਹ ਆ ਗਿਆ।
ਮੈਂ ਦੇਖਦੇ ਆ ਫਿਰ ਬਾਕੀ ਧੋ ਕੇ ਉਹਦੇ ਅੰਦਰ ਹੀ ਸੁੱਕਣੀ ਪਾ ਦੂੰ। ਤਾਂ ਫੇਰ ਆ ਗਿਆ, ਚੌਥੀ ਵਾਰ ਮੀਂਹ ਆ ਚੁੱਕਿਆ। ਲੌਂਗਾ ਹੈਗਾ ਤੇ ਗੁਰਮਣ ਹੈ ਨਹੀਂ ਜੀ।
ਨਾ।
ਆਪਾਂ ਨੇ ਸਬਜ਼ੀ ਬਣਾ ਲਈ ਹੈ। ਚੌਥੀ ਵਾਰ ਆਇਆ ਪੁੱਤੇ ਮੀਂਹ ਉਰੇ।
ਅੱਜ ਤਾਂ ਤੜਕੇ ਵੀ ਨਹੀਂ ਸੀ ਉੱਥੇ, ਆਪਣੀ ਸੀਗਾ।
ਅੱਛਾ, ਅੱਜ ਤੀਆਂ ਚ ਤੀਆਂ ਵਾਲੀਆਂ ਕੁੜੀਆਂ ਕੀ ਕਰਨਗੀਆਂ ਅੱਜ ਮੀਂਹ ਚ? ਹੂੰ ਹੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਤਕਰੀਬਨ ਸਾਰੀਆਂ ਭੈਣਾਂ ਰੱਖੜੀ ਬੰਨ੍ਹ ਆਈਆਂ ਹੋਣਗੀਆਂ, ਕੁਛ ਜਾਣਗੀਆਂ ਹਨਾ। ਰੱਖੜੀ ਦਾ ਪ੍ਰੋਗਰਾਮ ਇੱਕ ਦਿਨ ਦਾ ਹੁੰਦਾ, ਹੁਣ ਤਾਂ ਸੁੱਖ ਨਾਲ ਮਹੀਨਾ ਡੇਢ ਮਹੀਨੇ ਦਾ ਕੰਮ ਆਗਾ ਰੱਖੜੀਆਂ ਦੇ ਤਿਉਹਾਰ ਦਾ ਵੀ। ਤੇ ਤੀਆਂ ਦੇ ਤਿਉਹਾਰ, ਰੱਖੜੀਆਂ ਦੇ ਤਿਉਹਾਰ ਦੁਬਾਰੇ ਚੱਲ ਪਿਆ। ਵਿੱਚ ਹੀ ਰੱਖੜੀ ਦਾ ਵੀ ਜਮੀ ਕੰਮ ਖੜ ਗਿਆ ਸੀ ਹਨਾ, ਜਿਹੜੀਆਂ ਕੁਮਾਰੀਆਂ ਕੁ- ਕੁੜੀਆਂ ਹੁੰਦੀਆਂ ਸੀ ਉਹੀ ਬੰਨ੍ਹਦੀਆਂ ਸੀ। ਹੁਣ ਰੱਖੜੀ ਦਾ ਤਿਉਹਾਰ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ, ਤੀਆਂ ਦਾ ਤਿਉਹਾਰ ਵੀ, ਰੱਖੜੀ ਦਾ ਵੀ। ਵਾਹਿਗੁਰੂ ਸਾਰੇ ਵੀਰਾਂ ਨੂੰ ਤੰਦਰੁਸਤੀ ਰੱਖੇ, ਸਾਰੀਆਂ ਭੈਣਾਂ ਨੂੰ ਇੱਕ ਇੱਕ ਵਾਰੀ ਵੀਰ ਜ਼ਰੂਰ ਦੇ ਦੇ ਤਿਉਹਾਰ ਮਨਾਉਣ ਨੂੰ। ਹੁਣ ਕੀ ਕਰੀਏ, ਮੀਂਹ 'ਚ ਤਾਂ ਕੋਈ ਕੰਮ ਹੁੰਦਾ।
ਗਿੱਧਾ ਪਾ ਕੇ ਤੀਆਂ ਲਾ ਲੈਣੇ।
ਤੀਆਂ ਲਾਈ ਆ ਤੁਹਾਡੀ ਅੱਕੀ ਦਾ ਕਹਾਣਾ ਵਰਤਦਾ ਕਹਿੰਦੀ ਸੱਸ ਨੂੰ ਖਾਣੀ ਤੀਆਂ ਮਨਾ ਲਈਆਂ।
ਤਾਂ ਹੀ ਤਾਂ ਕਹਿੰਦੀ ਤੀਆਂ ਲਾ ਲਓ, ਹੋਰ ਕੀ ਹੈ।
ਹੋਰ ਬਾਹਰ ਡਾ ਲੈਣੇ ਆ ਆਪਾਂ ਚਾਰ ਜਣੀਆਂ, ਉਹ ਤਾਂ ਫੇਰ ਵੀ ਦੋ ਤੀਆਂ, ਦੋ ਗਿੱਧਾ ਪਾ ਲੈਣਗੀਆਂ, ਦੋ ਨੱਚ ਲਾਂਗੇ।
ਤਾਂ ਹੀ ਤਾਂ ਕਹਿੰਦੀ ਤੀਆਂ ਲਾ ਲੈਣੇ, ਹੋਰ ਕੀ ਹੈ।
ਚਲੋ ਜੀ, ਆਪਾਂ ਫੇਰ ਮਿਲ ਜਾਂਗੇ, ਮੀਂਹ ਹਟ ਜਾਣ ਤੋਂ ਫਿਰ ਕਰਦੇ ਆਂ ਕੰਮ ਧੰਦਾ।
ਮੈਂ ਤੇਰੀ ਮਾਸੀ ਨੂੰ ਸੱਦ ਲੈਨੇ ਆ, ਭਾਜੀ ਨੂੰ ਸੱਦ ਲੈਨੇ।
ਹੂੰ ਹਾਂ, ਮਾਸੀ ਤਾਂ ਬਥੇਰੀਆਂ ਧਮਾਲਾਂ ਪਾਊ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ, ਦੋ ਕੰਮ ਕਰਦੇ ਆ, ਉਹਦੀ ਗਰਮੀ ਹੱਥ ਤੇ ਖੁਰਕ ਹੋ ਜਾਂਦੀ ਪੈਸੇ ਪੈਰਾਂ ਦਾ ਝਾੜ ਕਰਕੇ ਹੁੰਦੀ,
ਮੇਰੇ ਪੈਰਾਂ ਤੇ।
ਮੇਰੇ ਸਿਰ 'ਚ।
ਮੇਰੇ ਵੀ ਹੁੰਦੀ ਸਿਰ ਚ, ਤੇਰੇ ਪਿਓ ਦੇ ਸਿਰ ਚ ਜੂਆਂ ਤਾਂ ਨੀ ਪੈ ਗਈ ਕਿਤੇ?
ਮੇਰੇ ਸਿਰ 'ਚ ਹੁੰਦੀ ਐ।
ਸਿਰ ਨਹਾਉਣ ਵਾਲਾ ਹੋਊਗਾ।
ਖੁਰਕ ਹੁੰਦੀ ਐ, ਨਾਤਾ ਤਾਂ ਹੋਇਆ ਸਿਰ ਤਾਂ ਜੂਆਂ ਨਾ ਹੋਣ ਕਿਤੇ।
ਜੂਆਂ ਨਾ ਹੋਣ ਹੈ।
ਹੋਰ ਗਰਮੰਡੇ ਚੜਾਉਂ ਜੇ ਮੇਰੇ ਹੋਈਆਂ ਫੜ ਫੜ।
ਹਮ, ਮੇਰੇ ਤੋਂ ਹੀ ਨਹੀਂ ਹੈਗੀ।
ਮੇਰੇ ਚੁੰਨੀ ਪਾਟ
ਨਹੀਂ ਤਾਂ ਪਾਟੀ ਜਾਣਗੀਆਂ, ਹੁਣ ਤਾਂ ਲਿਆਈਏ।
ਉਹ ਸੂਟ ਲਿਆਈ।
ਦੇਖੀ ਬਹਾਨਾ ਇਹ ਨਹੀਂ ਕਹਿੰਦੀ ਮੈਨੂੰ ਚੁੰਨੀ ਲਿਆ ਦਿਓ, ਮੇਰੀ ਚੁੰਨੀ ਪਾਟ ਗਈ।
ਹੁਣ ਚੁੰਨੀਆਂ ਸੁੱਤੀ ਪਾਟ ਗਈਆਂ ਮੁੜ ਕੇ ਨਾ ਦੋ ਦੋ ਤਿੰਨ
ਟਰੰਕ ਚ ਇੰਨੀਆਂ ਪਈਆਂ ਨੇ, ਕਦੇ ਕੱਢੀਆਂ ਨੇ ਉਹ? ਉਹ ਕਿੱਥੇ ਲੈ ਕੇ ਜਾਣੀਆਂ ਨੇ?
ਹੈ
ਦਾਜ ਚ।
ਨਵੀਆਂ ਕੱਢੂੰਗੀ ਉਹ ਤੇ ਸਾਰੇ ਤੇਰੇ ਪਾਟਣੀਆਂ ਹੁਣ। ਲੋ ਜੀ, ਆਪਾਂ ਨੇ ਸਬਜ਼ੀ ਵੀ ਬਣਾ ਲਈ ਹੈ, ਕੱਪੜੇ ਵੀ ਧੋ ਲਏ ਨੇ, ਮੱਝਾਂ ਨੂੰ ਪਾਣੀ ਵੀ ਪਿਆ ਲਿਆ।
ਸਰਦਾਰ ਜੀ ਅੱਜ ਸਾਰਾ ਦਿਨ ਬਿਜੀ ਰਹੇ ਆਉਣ ਜਾਣ ਚ ਹਨਾ, ਤੇ ਬਸ ਸੁੱਖ ਸਾਂਦ ਰੱਖੇ ਸਾਰਿਆਂ ਲਈ ਹਨਾ। ਆਪਾਂ ਫਿਰਦੇ ਦਾ ਸਾਰਾ ਦਿਨ ਚੰਗੇ ਨੂੰ ਹੈਗਾ, ਐ ਨਹੀਂ ਪਤਾ ਮੰਦਾ ਕਿਹੜੇ ਵੇਲੇ ਹੋ ਜਾਂਦਾ। ਵਾਹਿਗੁਰੂ ਤੰਦਰੁਸਤੀ ਰੱਖੇ ਤੇ ਸਭ ਦੇ ਘਰਾਂ 'ਚ ਬਰਕਤਾਂ ਬਖਸ਼ੇ। ਵੱਡੀ ਗੱਲ ਤੰਦਰੁਸਤੀ ਦੀ ਹੈਗੀ ਹਨਾ, ਜੇ ਸਰੀਰ ਤੰਦਰੁਸਤ ਹੈ ਆਪ ਦਾ, ਬੱਚੇ ਤੰਦਰੁਸਤ ਨੇ, ਸਾਰਾ ਪਰਿਵਾਰ ਹੱਸਦਾ ਖੇਡਦਾ, ਤਾਂ ਇਦੋਂ ਕੋਈ ਆਪਣਾ ਘਰ ਸਵਰਗ ਹੈਗਾ। ਤੇ ਵਾਹਿਗੁਰੂ ਸਭ ਦਾ ਭਲਾ ਕਰੇ, ਆਪਾਂ ਤੇ ਇਹੀ ਕਹਿਣਾਗੇ ਸਭ ਨੂੰ ਤਿੰਨ ਵਕਤ ਦੀ ਰੋਟੀ ਦੇਈਏ, ਦੇਵੇ ਰੱਬ। ਲਿਆਂਦੀ ਰੀਲ ਔਰ ਇੱਕ ਬਟਨ ਮਸ਼ੀਨ 'ਚ ਪਤਾ ਨਹੀਂ ਅੱਜ ਵਾਲੇ ਕਮੀਜ਼ ਦਾ ਟੁੱਟਿਆ, ਪਤਾ ਨਹੀਂ ਕੱਲ੍ਹ ਵਾਲੇ
ਹੂੰ, ਲੈ ਕੇ
ਕੀਪ ਨਹੀਂ ਲਾ ਕੇ ਦਿੱਤੀ ਬੀਬੀ।
ਦਾ। ਰੀਲ ਪੁੱਤੇ ਦੀ ਤਰਪਾਈ ਇਹ ਕੀਪ
ਚੱਕ ਲਿਆ।
ਕੀਪ।
ਮੰਗਦੀਆਂ ਨੇ ਕਿ ਉਹਦੀ ਮਹਿੰਦੀ ਵਾਲੀ।
ਮੈਂ ਹੁਣ ਇੱਥੇ ਕਦੋਂ ਤਾਂ ਦੇਖਦੀ ਹਾਂ।
ਇੰਨੇ ਜਵਾਕ ਤਾਂ ਲੰਘ ਗਏ ਫਿਰ ਜੀ ਵੀ
ਉਹ ਸੁਖਮਨ ਤਾਂ ਕਹਿੰਦੀ ਮੈਂ ਲਾਉਂਦੀ ਨਹੀਂ, ਕਹਿੰਦੀ ਮੈਂ ਲਾਉਂਗੀ। ਮੈਂ ਕਿਹਾ ਭਾਈ ਲਾਉਣੀ ਆ ਲਾ ਲਓ ਤੇ ਮੰਗਾ ਲਓ ਤੁਸੀਂ ਦੁਕਾਨ ਤੋਂ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਦਾ ਐਂਡ।
ਲੈ ਕੱਲ ਨੂੰ ਲਾ ਲਈ ਫਿਰ ਤੂੰ।
ਹੈ
ਕੱਲ ਨੂੰ ਲਾ।
ਨਾ, ਹੁਣੀ ਲਾਉਂਗੀ।
ਰੀਲ ਆ ਗਈ, ਬਸ ਮੈਂ ਲਾ ਲੂੰਗੀ।
ਆਹ ਬਾਟਣਾ
ਉਹ ਮੋਰੀ 'ਚ ਧਰ ਦੇ ਰੀਲ ਤੇ ਬਟਨ ਵੀ ਮੋਰੀ 'ਚ ਹੀ ਧਰ ਦੇ।
ਆਦੀ ਪਾ ਕੇ ਧਰ ਦੇ ਇਸ ਪਾਉ।
ਹਜੇ ਤਾਂ ਵਰਦੀ ਗਿੱਲੀ ਹੈਗੀ।
ਇਹਦੇ ਜਾਂ ਡੱਬੀ ਪਾਈ ਕਾਲੀ ਸੀ ਬਾਟਣਾ ਨਹੀਂ ਖੋਇਆ ਜਾਊ।
ਚੰਗਾ ਠੀਕ ਆ। ਲੋ ਜੀ, ਕੱਲ ਨੂੰ ਬੀਬੀ ਦੀਆਂ ਵੀ ਤਿਆਰੀਆਂ ਨੇਗੀਆਂ ਤੇ ਪਹਿਲਾਂ ਅੱਜ ਸਲਾਹ ਸੀ, ਅੱਜ ਨਹੀਂ ਜਾਇਆ ਗਿਆ।
ਦੇਖੀ।
ਅੱਜ ਤਾਂ ਸਾਰਾ ਦਿਨ ਮੀਂਹ ਨਹੀਂ ਹਟਿਆ ਹੈਗਾ ਤੇ ਨਾਲੇ ਉਹ ਥੱਕੇ ਹਾਰੇ ਆਏ ਨੇਗੇ ਹਨਾ, ਤੇ ਕੱਲ ਨੂੰ ਜਾਊਗੀ ਮਿਲਣ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ, ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।